ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਕਲਾਨੌਰ ਤੋਂ ਡੇਰਾ ਬਾਬਾ ਨੋ- ਨਾਨਕ ਰੋਡ ਨੂੰ ਜਾਂਦੇ ਹਾਂ। ਟੀ ਪੁਆਇੰਟ ਹੁੰਦਾ ਵਾ, ਜਿਹੜਾ ਕਿ ਬਟਾਲਾ ਰੋਡ ਨੂੰ ਰੋਡ ਜਾਂਦਾ। ਕਲਾਨੌਰ ਇੱਕ ਇਤਿਹਾਸਕ ਕਸਬਾ ਹੈਗਾ ਵਾ, ਜਿੱਥੇ ਕਿ ਹੁਣ ਕਾਫੀ ਗੰਦਗੀ ਰੋਡ ਦੇ ਉੱਪਰ ਆਪਾਂ ਸਫਾਈ ਕਰਾ ਰਹੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਲਾ ਸਾਹਿਬ ਦਾ ਮੇਲਾ ਵਾ, ਜਿਹੜਾ ਬਹੁਤ ਇਤਿਹਾਸਕ ਮੇਲਾ ਡੇਰਾ ਬਾਬਾ ਨਾਨਕ ਦਾ, ਅਤੇ ਸਾਡੇ ਸ਼ਿਵ ਸ਼ੰਕਰ ਦੀ ਮਹਾਸ਼ਿਵਰਾਤਰੀ ਦਾ ਵੀ ਪ੍ਰੋਗਰਾਮ ਆ ਰਿਹਾ ਵਾ ਸਾਡਾ। ਇਸ ਕਰਕੇ ਅਸੀਂ ਇਹ ਲੱਗ ਜਾ ਕੇ ਸਾਰੀ ਸਫਾਈ ਕਰਾ ਰਹੇ ਹਾਂ, ਤਾਂ ਜੋ ਟ੍ਰੈਫਿਕ ਵਿੱਚ ਗੱਡੀਆਂ ਵੀ ਇੱਥੇ ਲੱਗ ਪਾਰਕ ਹੋ ਸਕਣ ਅਤੇ ਲੋਕਾਂ ਨੂੰ, ਬਹੁਤ ਵੱਡਾ ਮੇਲਾ ਵਾ ਸਾਡੇ ਕਲਾਨੌਰ ਦਾ ਸ਼ਿਵਰਾਤਰੀ ਦਾ, ਉਹਦੇ ਵਿੱਚ ਗੱਡੀਆਂ ਨੂੰ ਪਾਰਕ ਹੋਣ ਵਾਸਤੇ ਇੱਥੇ ਜਗ੍ਹਾ ਵੀ ਮਿਲ ਸਕੇ।
ਕਲਾਨੌਰ ਬੋਲ ਰਿਹਾ ਮੈਂ। ਇੱਥੇ ਉੱਨੀ ਸੌ ਪਚਾਸੀ ਦੇ ਉਹ ਬੈਠੇ ਆ, ਕਾਰੋਬਾਰ ਕਰ ਰਹੇ ਆ ਤੇ ਬਾਕੀ ਉਹ ਉਸ ਤੋਂ ਲੈ ਕੇ ਤੇ ਹੁਣ ਤੱਕ ਇੱਥੇ ਕਲਾਨੌਰ ਦੇ ਵਿੱਚ ਸਾਡੇ ਸਾਹਮਣੇ ਜੋ ਗੰਦ ਪਿਆ ਸੀ, ਉਹਦੀ ਸਫਾਈ ਨਹੀਂ ਹੋਈ। ਤੇ ਚਲੋ ਜੀ, ਹੁਣ ਜੀ ਹਰਦੀਪ ਮਠਾਰੂ ਦੇ ਸਰਪੰਚ ਬਣਨ ਨਾਲ ਕਲਾਨੌਰ 'ਚ ਡਿਵੈਲਪਮੈਂਟ ਸ਼ੁਰੂ ਹੋ ਗਈ ਹੈ ਤੇ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਜ਼ੋਰ ਸ਼ੋਰ ਨਾਲ ਕਰ ਰਹੇ ਨੇ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਕਲਾਨੌਰ ਦੇ ਜਿਹੜਾ ਵਾ ਵੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਧੰਨਵਾਦ।